ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰੇ ਵੀਰੋ ਅੱਜ ਹਲਕਾ ਮਜੀਠਾ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਆਏ ਤੇ ਬੇਤੁਕੀਆਂ ਗੱਲਾਂ ਜਿਹੜੀਆਂ ਰੋਜ਼ ਹੀ ਪੰਜਾਬ ਦੇ ਵਿੱਚ ਉਹ ਕਰਦੇ ਨੇ ਜਿਹਦੇ ਹਲਕੇ ਦੇ ਵਿੱਚ ਜਾਂਦੇ ਨੇ ਉੱਥੇ ਜਾ ਕੇ ਮੈਂ ਇਹ ਕਰ ਦੂੰ ਮੈਂ ਉਹ ਕਰ ਦੂੰ ਮੈਂ ਫਲਾਣ ਕਰ ਦੂੰ ਮੈਂ ਢੀਮ ਕਰ ਦੂੰ ਪਤਾ ਨਹੀਂ ਆਪਣੇ ਆਪ ਨੂੰ ਕਿੱਡਾ ਕਿਣਾ ਡਾਡੂ ਖਾਂ ਸਮਝਦਾ ਹੈ ਮੈਂ ਕਹਿਣਾ ਨਹੀਂ ਚਾਹੁੰਦਾ ਮੈਂ ਇਹਨਾਂ ਦਾ ਸਤਿਕਾਰ ਕਰਦਾ ਹਾਂ ਪਰ ਜਿਹੜੀਆਂ ਇਹ ਗੱਲਾਂ ਜਿਹੜੀਆਂ ਨਜਾਇਜ਼ੀਆਂ ਕਰਕੇ ਕਹਿਣਾ ਮੈਨੂੰ ਉਹਨਾਂ ਗੱਲਾਂ ਤੋਂ ਗੁੱਸਾ ਆਇਆ ਪਹਿਲੀ ਤੇ ਗੱਲ ਤੁਸੀਂ ਰਹੀ ਹੋਈ ਪਾਰਟੀ ਦੇ ਪ੍ਰਧਾਨ ਜੀ ਹੁਣ ਜੇ ਇਹ ਬੰਦਿਆਂ ਵਾਲੀ ਗੱਲ ਹੈ ਤਾਂ ਉਹਨੇ ਕੱਲ ਦਾ ਜਵਾਬ ਜ਼ਰੂਰ ਦਿਓ ਤੁਸੀਂ ਦੱਸੋ ਮੈਂ ਤੁਹਾਨੂੰ ਫੋਨ ਕਿਦਾਂ ਕੀਤਾ ਜੀ ਤੁਸੀਂ ਮੈਨੂੰ ਪਿਛਲੇ ਸਾਲ ਫੋਨ ਕੀਤਾ ਕਿ ਮੇਰੀ ਲੜਕੀ ਦੇ ਵਿਆਹ ਤੇ ਆਈ ਤੇ ਮੈਂ ਤੁਹਾਡੀ ਲੜਕੀ ਦੇ ਵਿਆਹ ਤੇ ਆਹਾਂ ਤੁਹਾਡੀ ਤੇ ਸੜੀ ਤੇਜ ਕੋ ਫਰਕ ਨਹੀਂ ਚਲੋ ਤੁਹਾਨੂੰ ਥੋੜਾ ਜਿਹਾ ਬੋਲਣ ਚ ਨਹੀਂ ਬੜਾ ਤੁਸੀਂ ਚੰਗਾ ਬੋਲਣ 'ਚ ਵਿਸ਼ਵਾਸ ਨਹੀਂ ਰੱਖਦੇ ਤੈਂ ਇਹਦੇ ਤੁਹਾਨੂੰ ਰੱਬ ਨੇ ਸਜ਼ਾ ਦਿੱਤੀ ਹੈ ਨਹੀਂ ਤੇ 10 ਸਾਲ ਤੁਹਾਡੀ ਸਰਕਾਰ ਰਹੀ ਹੋਵੇ ਪੰਜਾਬ ਦੇ ਵਿੱਚ ਤੇ ਤੁਹਾਡਾ ਆਹ ਹਸ਼ਰ ਹੋ ਜੇ ਅੱਜ ਤੁਸਾਂ ਮਜੀਠੇ ਰੈਲੀ ਕਰਨੇ ਤੁਹਾਡ ਕੋਈ ਹਜ਼ਾਰ ਬੰਦਾ ਨਹੀਂ ਇਕੱਠਾ ਹੋਇਆ ਜਿੱਥੇ ਇੱਥੇ 10-10 ਹਜ਼ਾਰ ਦੇ ਇਕੱਠ ਹੁੰਦੇ ਰਹਿ ਤੇ ਬਾਦਲ ਸਾਹਿਬ ਇਹ ਗੱਲਾਂ ਜਿਹੜੀਆਂ ਨਾ ਤੁਸੀਂ ਇੱਕ ਜੁਮੇ ਆਪ ਜੇ ਤੁਸੀਂ ਅਮਰ ਧਾਰੀ ਸੇਖੋ ਤੁਸੀਂ ਝੂਠ ਬੋਲਣ ਲੱਗਿਆ ਪਹਿਲਾਂ ਵੇਖੋ ਇਹ ਝੂਠ ਤੁਸੀਂ ਬਹੁਤ ਬੋਲਤੇ ਜਦੋਂ ਬੇਅਦਬੀ ਹੋਈਆਂ ਤੁਸੀਂ ਰੱਜ ਕੇ ਝੂਠ ਬੋਲਿਆ ਜਦੋਂ 328 ਰੁਪਏ ਨਾ ਲੱਭੇ ਤੁਸੀਂ ਰੱਜ ਕੇ ਝੂਠ ਬੋਲਿਆ ਤੇ ਤੁਹਾਡੋਂ ਲੋਕ ਬੜੀ ਚੰਗੀ ਤਰ੍ਹਾਂ ਜਾਣ ਚੁੱਕੇ ਆ ਜੇ ਤੁਸੀਂ ਐਡੇ ਇੱਕ ਪੰਥਕ ਪ੍ਰਧਾਨ ਖਵਾਉਣ ਵਾਲੇ ਤੇ ਤੁਸੀਂ ਮੈਨੂੰ ਦੱਸੋ ਤੈਨ ਤੋਂ 328 ਰੁਪਏ ਦੇ ਕੀਤਾ ਕੀ ਜੇ ਸਾਡੀ ਸਰਕਾਰ ਨੇ ਉਹਨਾਂ ਬੰਦਿਆਂ ਦੇ ਖਿਲਾਫ ਪਰਚੇ ਦਰਜ ਕੀਤੇ ਤੇ ਅੱਜ ਲੋਕ ਰਾਤੀ ਮੇਰੇ ਨਾਲ ਇੱਕ ਪਰਿਵਾਰ ਸਰਦਾਰ ਮੱਖਣ ਸਿੰਘ ਮੈਨੂੰ ਲੱਗਦਾ ਤੁਹਾਨੂੰ ਇਹ ਵੀ ਨਹੀਂ ਪਤਾ ਹੋਣਾ ਸਰਦਾਰ ਮੱਖਣ ਸਿੰਘ ਮਤੇਵਾਲਾ ਕੌਣ ਸੀ ਜਿ ਤੁਸੀਂ ਆਪਣੇ ਆਪ ਨੂੰ ਬਹੁਤ ਵੱਡੇ ਕਾਂਗਰਸੀ ਦਲ ਦੇ ਪ੍ਰਧਾਨ ਹੋਉਂਦੇ ਜੇ ਉਹਦਾ ਪਰਿਵਾਰ 7200 ਤੋਂ ਦਲਜੀਤ ਤੋਂ ਇਸ ਕਰਕੇ ਮਰਨਾ ਸ਼ਾਮਲ ਹੋ ਗਿਆ ਭਈ ਸਰਦਾਰ ਭਗਵੰਤ ਸਿੰਘ ਮਾਨ ਨੇ ਸਾਡਾ ਦਿਲ ਜਿੱਤ ਲਿਆ 328 ਰੁਪਏ ਦੇ ਤਾਂ ਤੁਸੀਂ ਕੈਪਟਨ ਮਨਿੰਦਰ ਸਿੰਘ ਦੇ ਨਾਮ ਨਾਲ ਕੇ ਸਿੱਟਾ ਵਢਾਈ ਗਏ ਤੇ ਰਫਾ ਦਫਾ ਕਰੀ ਗਏ ਤੁਸੀਂ ਕੀ ਕੀਤਾ ਜੀ ਦੂਜੀ ਗੱਲ ਤੁਸੀਂ ਗੱਲ ਕਰਕੇ ਗਏ ਮੈਨੂੰ ਕਹ ਜੀ ਇਹ ਸਕੂਟਰ ਤੇ ਆਇਆ ਸੀ ਮੇਰਾ ਵੀ ਵੇਖੋ ਜਦੋਂ ਤੁਸੀਂ ਵੀ ਜਮੇ ਤੁਸੀਂ ਸਿੱਦਾ ਸਕੂਟਰ ਤੇ ਨਹੀਂ ਜਾਂ ਗੱਡੀ ਤੇ ਜਾਂ ਜਹਾਜ਼ ਤੇ ਨਹੀਂ ਜਮੇ ਜਮੇ ਸਾਰੇ ਇਹ ਧਰਤੀ ਤੇ ਹੀ ਆ ਅਸੀਂ ਧਰਤੀ ਤੋਂ ਪੈਦਾ ਹੋਏ ਹੌਲੀ ਹੌਲੀ ਕੋਈ ਸਾਈਕਲ ਤੇ ਉੱਠਿਆ ਕੋਈ ਸਕੂਟਰ ਤੇ ਆਇਆ ਕੋਈ ਟਰੈਕਟਰ ਤੇ ਆਇਆ ਕੋਈ ਗੱਡੀ ਤੇ ਆਇਆ ਕੋਈ ਜਹਾਜ਼ਾਂ ਤੇ ਚੜ ਗਿਆ ਤੇ ਤੁਸੀਂ ਆਪਣੇ ਆਪ ਨੂੰ ਕਿੱਡੇ ਕਫਾਨੇ ਖਾਸ ਸਮਝਦੇ ਹੋ ਜਦੋਂ 2004 ਦੇ ਵਿੱਚ ਜਦੋਂ ਕਰਨ ਫਰਾੜ ਦੇ ਨਾਲ ਤੁਸੀਂ ਇਲੈਕਸ਼ਨ ਲੜੀ ਆ ਤਲਵੀਰ ਸਿੰਘ ਗਿੱਲ ਤੁਹਾਡੀ ਇਲੈਕਸ਼ਨ ਦੇ ਵਿੱਚ ਉੱਥੇ ਸੀਗਾ ਮੁਕਸਰ ਮੈਂ ਤੁਹਾਡੇ ਘਰ ਗਿਆ ਤੁਹਾਡੇ ਘਰ ਦੇ ਜਿਹੜੇ ਕਮਰੇ ਚ ਡਰਾਈング ਰੂਮ ਦੇ ਵਿੱਚ ਹੀ ਡਾਈਨਿੰਗ ਟੇਬਲ ਲੱਗਾ ਹੁੰਦਾ ਸੀ ਤੇ ਤੁਹਾਡੀ ਜਿਹੜੀ ਛੱਤ ਨਾਲ ਏਡੇ ਏਡੇ ਖੇਪੜੂ ਤੋਂ ਡਿੱਗੇ ਸੀਗੇ ਜੇ 2004 ਦੀਆਂ ਗੱਲਾਂ ਕਰਦਾ 2007 ਚ ਤੁਹਾਡੀ ਇਲੈਕਸ਼ਨ ਆ ਗਈ ਬਾਅਦ ਚ ਸਰਕਾਰ ਆ ਗਈ 10 ਸਾਲ ਤੁਸੀਂ ਮੈਂ ਕਹਿਣਾ ਨਹੀਂ ਚਾਹੁੰਦਾ ਜੋ ਤੁਸੀਂ ਲੁੱਟਿਆ ਕੁੱਟਿਆ ਉਦੋਂ ਬਾਅਦ ਤੁਹਾਡੇ ਬਾਦਲ ਮਹਿਲ ਬਣ ਗਏ ਤੁਹਾਡੇ ਚੰਡੀਗੜ੍ਹ ਮਹਿਲ ਬਣ ਗਏ ਤੁਹਾਡੇ ਸੁਖ ਵਿਲੇ ਬਣ ਗਏ ਤੁਹਾਡੀਆਂ ਗੜਗਾਓਂ ਕੋਠੀਆਂ ਪੈ ਗਈਆਂ ਬਦੋਂ ਸਾਬ ਇਹੋ ਜੀਆਂ ਗੱਲਾਂ ਸੋਚਣ ਤੋਂ ਪਹਿਲਾਂ ਨਾ ਗੱਲ ਕਰਨ ਤੋਂ ਪਹਿਲਾਂ ਗੱਲ ਸੋਚਿਆ ਕਰੋ ਕਿ ਗੱਲ ਕਿੱਧਰ ਨੂੰ ਜਾਊਗੀ ਤੁਸੀਂ ਸਾਨੂੰ ਸਕੂਟਰ ਤੇ ਦੱਸਦੇ ਤੁਸੀਂ ਕੀ ਸੀਗੇ ਪਹਿਲਾਂ ਤੀਜੀ ਗੱਲ ਤੁਸੀਂ ਮੈਨੂੰ ਇਹ ਗੱਲ ਕਹੀ ਕਿ ਇਹੋ ਹੀ ਪੁਲਿਸ ਤੈਨੂੰ ਘਰੋਂ ਚੁੱਕ ਕੇ ਲੈ ਕੇ ਜਾਊਗੀ ਬੱਲੇ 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 ਚਿਕਾਉਣਾ ਕਿਨੇ ਤੁਸੀਂ ਨਾ ਤੁਹਾਡੀ ਕਦੇ ਕਹੇ ਨੇ ਸੁਣੀ ਨਾ ਤੁਹਾਡਾ ਸਮਾਂ ਆਉਣਾ ਤੁਸੀਂ ਰੱਬ ਦੇ ਧੱਕੇ ਹੋ ਤੁਸੀਂ ਰੱਬ ਦੇ ਧੱਕੇ ਰੱਬ ਦੇ ਧੱਕੇ ਦਾ ਕਦੀ ਸਮਾਂ ਨਹੀਂ ਆਉਂਦਾ ਲੋ ਓਦਾਂ ਕਦੇ ਉਨੀ ਕੀ ਕੋ ਕਸੜ ਹੋ ਜੇ ਤਾਂ ਸ਼ਾਇਦ ਸਮਾਂ ਆ ਸਕਦਾ ਤੇ ਜਿਹੜੀਆਂ ਪੁਲਿਸਾਂ ਦੀ ਤੁਸੀਂ ਗੱਲ ਕਰਦੇ ਹੋ ਤੁਸੀਂ ਇੱਕ ਡੀਐਸਪੀ ਨੂੰ ਦਬਕੇ ਮਾਰ ਕੇ ਗਏ ਹੋ ਤੁਸੀਂ ਇੱਕ ਜਨਾਨੀ ਐਸਐਸਪੀ ਦਾ ਗੱਲ ਗੱਲ ਕੀਤੀ ਸਾੜਨਾ ਪੰਗੇ ਲੈਂਦੀ ਤੁਸੀਂ ਕਾਲੀ ਦਲ ਦੇ ਪ੍ਰਧਾਨ ਹੋ ਇੱਕ ਲੇਡੀ ਨੂੰ ਲਫ਼ਜ਼ ਬੋਲਣ ਲੱਗਿਆ ਪਹਿਲਾਂ ਸੋਚ ਲਿਆ ਕਰੋ ਕਿ ਜਨਾਨੀਆਂ ਸਾੜਨਾ ਪੰਗੇ ਲੈਂਦੀ ਇਹ ਗੱਲਾਂ ਛੋਬਾ ਦਿੰਦੀਆਂ ਸਾਡੇ ਹਲਕੇ ਦੇ ਵਿੱਚ ਕਿ ਜਨਾਨੀ ਐਮਐਲਏ ਆ ਉਹ ਅਸੀਂ ਉਹਨੂੰ ਭੈਣ ਕਹਿ ਕੇ ਪਰਚਾਈ ਕਹਿ ਕੇ ਬੋਲਦੇ ਆ ਅਸੀਂ ਤੇਰੀ ਕਦੀ ਇਹੋ ਜਿਹੇ ਲਫ਼ਜ਼ ਬੋਲਦੇ ਕੋਈ ਐ ਕਰਦੀ ਹੋ ਜੇ ਕਰਦੀ ਬਹੁਤ ਕੁਝ ਕਰਦੇ ਅਸੀਂ ਤੇ ਨਹੀਂ ਬੋਲਦੇ ਅਸੀਂ ਇਹਨੇ ਕਿ ਨਹੀਂ ਭਾਈ ਲੋਕ ਸਭ ਕੁਝ ਜਾਣਦੇ ਆ ਬਾਲਾ ਸਾਹਿਬ ਇਹਨਾਂ ਗੱਲਾਂ ਦੇ ਨਾਲ ਥੋੜਾ ਜਿਹਾ ਖਾਸ ਧਿਆਨ ਰੱਖਿਆ ਕਰੋ ਕਿ ਬੋਲਣ ਤੋਂ ਪਹਿਲਾਂ ਆ ਵਾਚ ਲਿਆ ਕਰੋ ਰਹੀ ਗੱਲ ਮੈਂ ਤੁਹਾਨੂੰ ਅੱਜ ਦੱਸ ਦਵਾਂ ਤਲਵੀਰ ਸਿੰਘ ਗਿੱਲ ਹਲਕਾ ਮਜੀਠਾ ਦੇ ਵਿੱਚ ਫਿਰ ਰਿਹਾ ਹਲਕਾ ਮਜੀਠਾ ਦੇ ਵਿੱਚ ਸਰਦਾਰ ਭਗਵੰਤ ਸਿੰਘ ਦੀ ਨੇਰੀ ਆਈ ਆ ਬਾਦਲ ਸਾਹਿਬ ਤੁਹਾਡੇ ਤੋਂ ਇਹੋ ਵੱਡਾ ਤੁਹਾਨੂੰ ਕੋਈ ਲੀਡਰ ਨਹੀਂ ਰਹਿ ਗਿਆ ਤੁਹਾਡੇ ਤੋਂ ਵੱਡਾ ਤੇ ਇਹਨਾਂ ਤੋਂ ਕੋਈ ਕੋਈ ਲੀਡਰ ਨਹੀਂ ਤੁਸੀਂ ਆਏ ਹੋ ਅੱਜ ਆ ਲੋ ਅੱਜ ਨਾ 14 ਤਰੀਕ ਨੂੰ ਲੋਕਾਂ ਵੋਟਾਂ ਪਾਉਣੀਆਂ ਸਾਰਾ ਨਤੀਜਾ ਨਾ ਇਹ ਹੁਣ ਰੱਬ ਦੱਸੂਗਾ ਇਹ ਚਪੇੜ ਤਲਵੀਰ ਸੋ ਦੇ ਮੋਢੇ ਵੱਜਦੀ ਆ ਕਿ ਚਪੇੜ ਸੁਖਬੀਰ ਸਿੰਘ ਬਾਦਲ ਦੇ ਮੋਢੇ ਵੱਜਦੀ ਆ ਕਿ ਵੀ ਸਪੈਸ਼ਲ ਮਜੀਠੇ ਦੇ ਵਿੱਚ ਹੁਣ ਰੱਬ ਦੱਸੋ ਰਹੀ ਗੱਲ ਤੁਸੀਂ ਕਹੇ ਕਹਿੰਦੇ ਜੇ ਕਿ ਮੈਂ ਤਲਵੀਰ ਨੂੰ ਕਦੀ ਉਹ ਭਰਾਵਾ ਤੇਰੀ ਪਾਰਟੀ ਚ ਆਉਣਾ ਖੇ ਖਾਣੇ ਕਿਸ ਨੇ ਤੇਰੀ ਪਾਰਟੀ ਚ ਲੈਣ ਗਿਆਊਗਾ ਤੇਰੀ ਕਿਹੜੀ ਪਾਰਟੀ ਆ ਤੂੰ ਕਿਹੜੀ ਪਾਰਟੀ ਦੀ ਗੱਲ ਕਰਦਾ ਤੇਰੀ ਪਾਰਟੀ ਪੂਟੀ ਕੋਈ ਨਹੀਂ ਰਹੀ ਤੁਹਾਡੀ ਇੱਕ ਪ੍ਰਾਈਵੇਟ ਲਿਮਟਿਡ ਕੰਪਨੀ ਆ ਗੁਰੂ ਘਰੇ ਕਿਰਪਾ 17 ਤਰੀਕ ਨੂੰ ਉਹ ਵੀ ਬੰਦ ਹੋਈ ਨਹੀਂ ਧੰਨਵਾਦ ਵੇ ਗੁਰੂ ਜੀ ਕਾ ਖਾਲਸਾ ਵੇ ਗੁਰੂ ਜੀ ਕੀ